ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਸਤਿਗੁਰੂ ਜੀ ਅਸ਼ਟਪਦੀਆਂ ਵਾਲੇ ਸ਼ਬਦ, ਅੱਠ ਪਦਿਆਂ ਵਾਲੇ ਸ਼ਬਦ ਉਚਾਰਨ ਕਰਦੇ ਹੋਏ ਸਾਨੂੰ ਉਪਦੇਸ਼ ਬਖਸ਼ਦੇ ਹਨ। ਚਾਰ ਸੌ ਪੱਚੀ ਅੰਗ ਤੇ ਪਾਤਸ਼ਾਹ ਜੀ ਦੇ ਇਹ ਸ਼ਬਦ ਸੁਭਾਏਮਾਨ ਹਨ। ਆਪਣੀ ਰਸਨਾ ਤੋਂ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਬਚਨ ਕਰਦੇ ਹਨ ਜੀ। ਆਸਾ ਮਹੱਲਾ ਤੀਜਾ। ਘਰੇ ਅੰਦਰ ਸਭ ਵਥ ਹੈ, ਬਾਹਰ ਕਿਛ ਨਾਹੀ। ਗੁਰ ਪ੍ਰਸਾਦੀ ਪਾਈਐ, ਅੰਤਰ ਕਪਟ ਖੁਲਾਹੀ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸ਼ਬਦ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਘਰੇ ਅੰਦਰ ਸਭ ਵਥ ਹੈ, ਭਾਵ ਵਸਤੂ ਹੈ। ਕਹਿੰਦੇ ਇਸ ਘਰ ਦੇ ਵਿੱਚ ਹੀ, ਹਿਰਦੇ ਵਿੱਚ ਹੀ ਉਹ ਵਸਤੂ ਪਈ ਹੈ। ਹੇ ਮਨੁੱਖ, ਹੇ ਪ੍ਰਾਨੀ, ਹੇ ਜਗਿਆਸੂ, ਜਿਹੜੀ ਵਸਤੂ ਨੂੰ ਤੂੰ ਬਾਹਰ ਢੂੰਡਦਾ ਫਿਰਦਾ ਹੈ, ਬਾਹਰ ਕਿਛ ਨਾ ਹੈ। ਮਹਾਰਾਜ ਜੀ ਕਹਿੰਦੇ, ਹੇ ਮਨੁੱਖ, ਜਿਹੜੀ ਵਸਤੂ ਨੂੰ, ਜਿਹੜੇ ਕੀਮਤੀ ਨਾਮ ਨੂੰ ਤੂੰ ਪ੍ਰਿਥਵੀ ਤੇ ਭੌਂਦਾ ਫਿਰਦਾ ਹੈ, ਵਣਾਂ ਦੇ ਵਿੱਚ ਲੱਭਦਾ ਫਿਰਦਾ ਹੈ, ਪਾਤਸ਼ਾਹ ਜੀ ਕਹਿੰਦੇ ਉਹ ਵਸਤੂ ਤੇਰੇ ਘਰ ਦੇ ਵਿੱਚ ਪਈ ਹੈ, ਉਹ ਵਸਤ ਵਥ, ਘਰੇ ਅੰਦਰ ਸਭ ਵਥ ਹੈ। ਮਹਾਰਾਜ ਜੀ ਕਹਿੰਦੇ ਘਰ ਦੇ ਵਿੱਚ ਹੀ, ਹਿਰਦੇ ਦੇ ਵਿੱਚ ਹੀ, ਸਰੀਰ ਦੇ ਅੰਦਰ ਹੀ ਉਹ ਵਸਤੂ ਪਈ ਹੈ, ਤੂੰ ਬਾਹਰ ਕਿੱਥੇ ਢੂੰਡਦਾ ਫਿਰਦਾ ਹੈ। ਗੁਰ ਪ੍ਰਸਾਦੀ ਪਾਈਐ ਅੰਤਰ ਕਪਟ ਖੋਲਾਹੀ। ਕਪਟ ਦਰਵਾਜ਼ੇ ਨੂੰ ਕਹਿੰਦੇ ਹਨ। ਮਹਾਰਾਜ ਜੀ ਕਹਿੰਦੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ ਉਹਨੂੰ ਪਾਈਦਾ ਹੈ। ਹੇ ਪ੍ਰਾਨੀ, ਹੇ ਮਨੁੱਖ, ਉਹ ਵਸਤੂ ਘਰ ਦੇ ਵਿੱਚ ਜਿਹੜੀ ਪਈ ਹੈ ਉਹ ਗੁਰ ਪ੍ਰਸਾਦੀ ਪਾਈਐ, ਗੁਰੂ ਦੀ ਕਿਰਪਾ ਦੇ ਨਾਲ ਇਹ ਵਸਤੂ ਪ੍ਰਾਪਤ ਹੁੰਦੀ ਹੈ ਜਦੋਂ ਗੁਰੂ ਕਿਰਪਾ ਧਾਰਦਾ ਹੈ, ਸੱਚਾ ਗੁਰੂ। ਤੇ ਮਹਾਰਾਜ ਜੀ ਕਹਿੰਦੇ ਅੰਦਰ ਕਪਟ ਖੁਲਾਹੀ, ਹਿਰਦੈ ਦੇ ਵਿੱਚ ਹੀ ਉਹ ਮਹਾਰਾਜ ਜੀ ਕਹਿੰਦੇ ਉਹ ਕਪਟ ਜਿਹੜਾ ਮਾਇਆ ਦੇ ਮੋਹ ਦੇ ਵਿੱਚ, ਮੱਧ ਦੇ ਵਿੱਚ ਇਹ ਦਰਵਾਜ਼ਾ ਬੰਦ ਸੀ, ਉਹ ਨੇਤਰ ਤੋਂ ਅੰਨੇ ਸਾਂ, ਦੇਖ ਨਹੀਂ ਸੀ ਪਾ ਰਹੇ। ਮਹਾਰਾਜ ਜੀ ਕਹਿੰਦੇ ਉਹ ਕਪਟ ਖੋਲ ਦਿੱਤਾ ਸੱਚੇ ਮਾਲਕ ਨੇ ਕਿਰਪਾ ਕਰਕੇ। ਹਿਰਦੇ ਦੇ ਵਿੱਚ ਹੀ ਉਹ ਜਿਹੜਾ ਦਰਵਾਜ਼ਾ ਸੀ ਉਹ ਖੋਲ ਦਿੱਤਾ ਗੁਣਾਂ ਦਾ, ਔਗੁਣਾਂ ਰੂਪੀ ਕੰਧ ਨੂੰ ਢਾਹ ਦਿੱਤਾ। ਤੇ ਜਦੋਂ ਗੁਰੂ ਨੇ ਕਿਰਪਾ ਕੀਤੀ, ਮਹਾਰਾਜ ਜੀ ਕਹਿੰਦੇ ਫਿਰ ਗੁਰਮਤਿ ਆ ਗਈ, ਗੁਰਮੁਖਾਂ ਵਾਲਾ ਜੀਵਨ ਮਿਲ ਗਿਆ। ਫਿਰ ਅੰਦਰ ਜਿਹੜਾ ਦਰਵਾਜ਼ਾ ਸੀ ਉਹ ਖੋਲ ਦਿੱਤਾ। ਸਤਿਗੁਰ ਤੇ ਹਰ ਪਾਈਐ ਭਾਈ। ਇਹ ਰਹਾਉ ਦੀ ਪੰਕਤੀ ਦੇ ਵਿੱਚ, ਪੰਕਤੀ ਵਿੱਚ ਕੇਂਦਰੀ ਭਾਵ ਮਹਾਰਾਜ ਜੀ ਦਰਸਾ ਰਹੇ ਹਨ। ਕਹਿੰਦੇ ਭਾਈ ਸਤਿਗੁਰ ਦੇ ਕਿਰਪਾ ਦੇ ਨਾਲ ਉਹਨੂੰ ਪਾਈਦਾ ਹੈ, ਉਹਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਤੇ ਹਰ ਪਾਈਏ ਭਾਈ। ਮਹਾਰਾਜ ਜੀ ਕਹਿੰਦੇ ਭਾਈ ਜਨੋ, ਇਹ ਜਗਿਆਸਵੋ ਸਤਿਗੁਰੂ ਦੇ ਨਾਲ ਮੇਲ ਬਣਾ ਕੇ ਹਰੀ ਦੀ ਪ੍ਰਾਪਤੀ ਹੈ, ਉਹਨੂੰ ਪਾਲੀਦਾ ਹੈ। ਅੰਤਰ ਨਾਮ ਨਿਧਾਨ ਹੈ, ਪੂਰੇ ਸਤਿਗੁਰ ਦੀਆ ਦਿਖਾਈ। ਮਹਾਰਾਜ ਜੀ ਕਹਿੰਦੇ ਜਿਹੜਾ ਨਿਧਾਨ ਖਜ਼ਾਨਾ ਹੈ, ਅੰਤਰ ਨਾਮ, ਉਹ ਹਿਰਦੇ ਵਿੱਚ ਹੀ ਪਿਆ ਹੈ। ਇੱਥੋਂ ਉਦਾਹਰਣ ਪੈਦਾ ਹੋ ਜਾਂਦੀ ਹੈ। ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਹਿਰਨ ਜਿਹੜੀ ਆ ਉਹ ਚੁੰਗੀਆਂ ਮਾਰਦੀ ਫਿਰਦੀ ਆ, ਉਹ ਜੰਗਲ ਵਣਾਂ ਦੇ ਵਿੱਚ ਲੱਭਦੀ ਫਿਰਦੀ ਆ ਕਸਤੂਰੀ ਨੂੰ, ਪਰ ਉਹਨੂੰ ਪਤਾ ਨਹੀਂ ਹੁੰਦਾ, ਉਹ ਗਿਆਨ ਨਹੀਂ ਹੁੰਦਾ, ਸੋਝੀ ਨਹੀਂ ਹੁੰਦੀ ਕਿ ਕਸਤੂਰੀ ਉਹਦੀ ਨਾਭ ਦੇ ਵਿੱਚ ਹੁੰਦੀ ਹੈ।
ਉਹਦੇ ਧੌਣ ਦੇ ਨੀਚੇ ਇੱਕ ਗੇਜ ਹੁੰਦੀ ਆ ਹਰਨ ਦੇ, ਉਹਦੇ ਵਿੱਚ ਕਸਤੂਰੀ ਦੀ ਵਾਸ਼ਨਾ ਨੂੰ ਚੜ੍ਹਦੀ ਆ ਉਹਦੀ ਸੰਗਲ ਦੇ ਨਾਲ। ਉਹ ਜੰਗਲ ਦੇ ਵਿੱਚ ਢੂੰਡਦੀ ਫਿਰਦੀ ਆ, ਛਾਲਾਂ ਮਾਰਦੀ ਫਿਰਦੀ ਕਿ ਮੈਨੂੰ ਲੱਭ ਜਾਵੇ। ਸਤਿਗੁਰੂ ਜੀ ਕਹਿੰਦੇ ਇੱਥੇ ਵੀ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਨੁੱਖ ਦਾ ਹਾਲ ਹੈ, ਉਹ ਬਾਹਰ ਪ੍ਰਿਥਵੀ ਤੇ ਲੱਭਦਾ ਫਿਰਦਾ ਹੈ, ਵਣਾਂ ਦੇ ਵਿੱਚ ਲੱਭਦਾ ਫਿਰਦਾ, ਭੌਂਦਾ ਫਿਰਦਾ, ਕਦੀ ਕਿਸੇ ਕੋਲ ਜਾਂਦਾ, ਕਦੀ ਕਿਸੇ ਕੋਲ, ਪਰ ਉਹਦੇ ਹਿਰਦੇ ਰੂਪੀ ਘਰ ਦੇ ਵਿੱਚ ਹੀ ਉਹ ਵਸਤੂ ਪ੍ਰਕਾਸ਼ ਹੈ ਪਈ ਹੈ, ਅੰਤਰ ਨਾਮ ਨਿਧਾਨ ਹੈ। ਮਹਾਰਾਜ ਜੀ ਕਹਿੰਦੇ ਪੂਰੇ ਸਤਿਗੁਰ ਦੀਆ ਦਿਖਾਈ, ਕਹਿੰਦੇ ਸਾਨੂੰ ਸਤ ਪੂਰੇ ਸਤਿਗੁਰਾਂ ਨੇ ਉਹ ਮਹਾਰਾਜ ਜੀ ਕਹਿੰਦੇ ਲੱਭ ਕੇ ਦਿਖਾਤਾ। ਉਹ ਪੂਰੇ ਗੁਰਾਂ ਦੀ ਸੋਝੀ ਦੇ ਨਾਲ ਉਹ ਅੰਦਰ ਨਾ ਜਿਹੜਾ ਖਜ਼ਾਨਾ ਉਹ ਪ੍ਰਾਪਤ ਹੋ ਗਿਆ, ਲੱਭ ਗਿਆ। ਰਹਾਉ। ਮਹਾਰਾਜ ਜੀ ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ ਜੀ, ਹਰ ਕਾ ਗਾਹਕ ਹੋਵੈ ਸੋ ਲਏ ਪਾਏ ਰਤਨ ਵਿਚਾਰਾ। ਮਹਾਰਾਜ ਜੀ ਕਹਿੰਦੇ ਜਿਹੜਾ ਹਰੀ ਦਾ ਭਾਈ ਗਾਹਕ ਹੈ ਨਾ, ਉਹਨੇ ਨਾਮ ਰਤਨ ਨੂੰ ਇਕੱਤਰ ਕਰਨਾ ਹੈ। ਜਿਵੇਂ ਬਾਹਰਲੇ ਗਾਹਕ ਨੇ ਜਿਹੜੇ ਉਹ ਸੰਸਾਰੀ ਪਦਾਰਥ ਲੈਂਦੇ ਹਨ, ਕੋਈ ਵੇਚਣ ਵਾਲਾ ਜਾ ਜਾਵੇ ਤੇ ਅਸੀਂ ਪਦਾਰਥ ਸੰਸਾਰੀ ਪਦਾਰਥ ਲੈਂਦੇ ਹਾਂ, ਪਰ ਜਿਹੜਾ ਨਾਮ ਦਾ ਵਪਾਰੀ ਹੈ, ਨਾਮ ਦਾ ਗਾਹਕ ਹੈ, ਉਹਨੇ ਨਾਮ ਇਕੱਤਰ ਕਰਨਾ। ਮਹਾਰਾਜ ਜੀ ਕਹਿੰਦੇ ਹਰੀ ਦਾ ਗਾਹਕ ਹੋਵੈ ਸੋ ਲਏ ਪਾਏ ਰਤਨ ਵਿਚਾਰਾ। ਕਹਿੰਦੇ ਉਹ ਰਤਨਾਂ ਨੂੰ ਪਾ ਲੈਂਦਾ ਹੈ, ਉਹ ਸ਼ੁਭ ਗੁਣਾਂ ਨੂੰ, ਸੱਚੇ ਨਾਮ ਨੂੰ ਪ੍ਰਾਪਤ ਕਰ ਲੈਂਦਾ ਹੈ। ਅੰਦਰ ਖੋਲੇ ਦਿਵ ਦ੍ਰਿਸ਼ਟ ਦੇਖੇ ਮੁਕਤ ਭੰਡਾਰਾ। ਫਿਰ ਅੰਦਰ ਹੀ ਖਜ਼ਾਨੇ ਮਹਾਰਾਜ ਜੀ ਕਹਿੰਦੇ ਖੁੱਲ੍ਹਦੇ ਹਨ, ਜਿਨ੍ਹਾਂ ਨੂੰ ਬਾਹਰ ਕਿਤੇ ਲੱਭਦਾ ਸੀ ਨਾ, ਸਤਿਗੁਰੂ ਜੀ ਕਹਿੰਦੇ ਉਹ ਖਜ਼ਾਨੇ ਅੰਦਰ ਹੀ ਪਏ ਹਨ। ਉਹ ਦਿਵ ਦ੍ਰਿਸ਼ਟੀ ਨੂੰ ਖੋਲ੍ਹ ਦਿੰਦਾ ਹੈ ਮਾਲਕ। ਜਿਹੜੀ ਦਿਵ ਦ੍ਰਿਸ਼ਟ ਸਾਡੀ ਨਿਗਾਹ ਖਤਮ ਸੀ ਨਾ, ਹੈ ਨਹੀਂ ਸੀ, ਅੰਨ੍ਹਾਪਨ ਸੀ, ਉਹ ਅੰਦਰ ਮਹਾਰਾਜ ਜੀ ਕਿਰਪਾ ਜਦੋਂ ਕਰਦੇ ਹਨ ਹਿਰਦੇ ਵਿੱਚ, ਅੰਦਰ ਖੋਲ੍ਹੇ ਦਿਵ ਦ੍ਰਿਸ਼ਟ ਦੇਖੈ ਮੁਕਤ ਦੁਆਰਾ, ਫੇਰ ਹੀ ਮੁਕਤੀ ਦਾ ਦੁਆਰਾ ਨਜ਼ਰ ਆਉਣਾ, ਉਹ ਭੰਡਾਰਾ ਨਜ਼ਰ ਆਉਣਾ ਨਾਮ ਦਾ। ਤੇ ਮਹਾਰਾਜ ਜੀ ਕਹਿੰਦੇ ਅੰਦਰ ਹੀ ਨਾਮ ਪਿਆ ਹਿਰਦੇ ਵਿੱਚ, ਮਨੁੱਖ ਦੇ ਘਰ ਵਿੱਚ ਹੀ ਨਾਮ ਪਿਆ। ਜਿਵੇਂ ਇੱਥੋਂ ਉਦਾਹਰਨ ਪੈਦਾ ਹੁੰਦੀ ਨਾ, ਭਾਈ ਸਾਹਿਬ ਨੇ ਵੀ ਸੁਣਾਈ ਹੈ, ਕੋਈ ਆਦਮੀ ਸੀ, ਉਹ ਸੂਈ ਉਹਦੀ ਅੰਦਰ ਗਵਾਚੀ ਕਮਰੇ ਵਿੱਚ, ਉਹ ਬਾਹਰ ਜਿਹੜੀ ਲਾਈਟ ਸੀ ਨਾ ਉਹਦੀ ਰੋਸ਼ਨੀ ਥੱਲੇ ਸੂਈ ਲੱਭਦਾ ਫਿਰਦਾ। ਇਹ ਪੰਜਵੀਂ ਦੀ ਕਿਤਾਬ ਵਿੱਚ ਪਾਠ ਸੀ, ਬਚਪਨ ਦੇ ਵਿੱਚ ਅਸੀਂ ਪੜ੍ਹਦੇ ਹੁੰਦੇ ਸੀ। ਉਹ ਆਦਮੀ ਜਿਹੜਾ ਬਾਹਰ ਸੂਈ ਲੱਭਦਾ, ਕਿਸੇ ਸਿਆਣੇ ਪੁਰਸ਼ ਨੇ ਆਣ ਕੇ ਉਹਨੂੰ ਪੁੱਛਿਆ, ਭਾਈ ਕੀ ਗਵਾਚ ਗਿਆ ਤੂੰ ਲੱਭਦਾ? ਤੇ ਉਹਦਾ ਜਵਾਬ ਸੀ ਕਿ ਮੇਰੀ ਸੂਈ ਗਵਾਚ ਗਈ ਹੈ। ਤੇ ਜਦੋਂ ਉਹਨੇ ਪੁੱਛਿਆ ਤੇ ਕਹਿੰਦਾ ਮੇਰਾ ਸੂਈ ਤੇਰੀ ਕਿੱਥੇ ਗਵਾਚੀ ਹੈ? ਕਹਿੰਦਾ ਅੰਦਰ ਕਮਰੇ ਦੇ ਵਿੱਚ। ਕਹਿੰਦੇ ਮੂਰਖਾ ਤੂੰ ਬਾਹਰ ਕਿਉਂ ਲੱਭਦਾ, ਫਿਰ ਅੰਦਰ ਲੱਭ। ਤੇ ਉਹਦਾ ਜਵਾਬ ਸੀ ਕਿ ਅੰਦਰ ਤਾਂ ਅੰਧੇਰਾ ਪਿਆ, ਕਮਰੇ ਵਿੱਚ ਤਾਂ ਹਨੇਰ ਘੁੱਪ ਹੈ, ਫਿਰ ਸੂਈ ਕਿੱਥੋਂ ਲੱਭਣੀ ਹੈ? ਇਸ ਕਰਕੇ ਮੈਂ ਬਾਹਰ ਦੌੜਿਆ ਆਇਆ, ਬਾਹਰ ਲੱਭਣ ਲੱਗ ਗਿਆ ਕਿ ਬਾਹਰ ਬਹੁਤ ਚਾਨਣ ਹੈ, ਬਾਹਰੋਂ ਲੱਭ ਜਾਵੇਗੀ। ਤੇ ਮਹਾਰਾਜ ਜੀ ਕਹਿੰਦੇ ਇਹ ਉਦਾਹਰਨ ਹੈ ਕਿ ਇਸੇ ਤਰ੍ਹਾਂ ਮਨੁੱਖ ਦਾ ਹਾਲ ਹੈ, ਉਹਦੇ ਅੰਦਰ ਖਜ਼ਾਨਾ ਪਿਆ ਨਾਮ ਦਾ, ਪਰ ਅੰਨ੍ਹਾਪਣ ਹੈ, ਅਗਿਆਨਤਾ ਦਾ ਅੰਧੇਰ ਕੁੱਪ ਹੈ, ਮਨੁੱਖ ਬਾਹਰ ਢੂੰਡਦਾ ਫਿਰਦਾ, ਮੂਰਖਤਾਈ ਦੇ ਵਿੱਚ ਉਹਨੂੰ ਮਨਮੁਖਤਾਈ ਦੇ ਵਿੱਚ ਬਾਹਰੋਂ ਲੱਭਦਾ ਫਿਰਦਾ, ਕਦੀ ਕਿਸੇ ਕੋਲੋਂ ਕਦੀ ਕਿਸੇ ਕੋਲੋਂ ਪੁੱਛਦਾ, ਉਹਨੂੰ ਪਤਾ ਨਹੀਂ ਲੱਗਦਾ ਕਿ ਅੰਦਰ ਉਹ ਗਿਆਨ ਰੂਪੀ ਪ੍ਰਕਾਸ਼ ਤਾਂ ਅੰਦਰ ਹੈ, ਨਾਮ ਦਾ ਖਜ਼ਾਨਾ ਅੰਦਰ ਹੈ। ਉਹ ਨਾਮ ਦਾ ਖਜ਼ਾਨਾ ਸੂਰਜ ਦੀਆਂ ਕਿਰਨ ਕਿਰਨਾਂ ਦੀ ਤਰ੍ਹਾਂ ਜਦੋਂ ਗਿਆਨ ਦੀਆਂ ਕਿਰਨਾਂ ਪੈਂਦੀਆਂ ਹਨ, ਹਿਰਦੇ ਵਿੱਚ ਜਿਹੜਾ ਅੰਧੇਰਾ ਉਹ ਨਾਸ ਹੋ ਜਾਂਦਾ। ਅੰਧੇਰਾ ਜਿਹੜਾ ਉਹ ਸੂਰਜ ਦੀ ਕਿਰਨ ਅੱਗੇ, ਉਹ ਚਾਨਣ ਅੱਗੇ ਟਿਕ ਨਹੀਂ ਸਕਦਾ। ਇਸੇ ਤਰ੍ਹਾਂ ਜਦੋਂ ਸੱਚਾ ਗੁਰੂ ਗਿਆਨ ਬਖਸ਼ਦਾ ਹੈ, ਹਿਰਦੇ ਰੂਪੀ ਕਪਾਟ ਨੂੰ ਖੋਲ੍ਹਦਾ, ਦਰਵਾਜ਼ੇ ਨੂੰ ਖੋਲ੍ਹਦਾ, ਤੇ ਮਹਾਰਾਜ ਜੀ ਕਹਿੰਦੇ ਗੁਰੂ ਅਮਰਦਾਸ ਜੀ ਅੰਦਰ ਖੁੱਲ੍ਹੈ ਖੋਲ੍ਹੇ ਦਿਵ ਦ੍ਰਿਸ਼ਟ। ਉਹ ਦਿਵ ਦ੍ਰਿਸ਼ਟੀ ਜਿਹੜੀ ਪਹਿਲੋਂ ਹੈ ਨਹੀਂ ਸੀ ਨਾ, ਉਹ ਫਿਰ ਪ੍ਰਾਪਤ ਹੋ ਜਾਂਦੀ ਹੈ। ਫਿਰ ਗੁਰਮੁਖ ਜਿਹੜਾ ਉਹ ਹਿਰਦੇ ਵਿੱਚ ਹੀ ਉਹ ਦਿਵ ਦ੍ਰਿਸ਼ਟੀ ਨਾਲ ਉਹ ਨਾਮ ਦੇ ਖਜ਼ਾਨੇ ਨੂੰ ਤੱਕਦਾ, ਦੇਖਦਾ ਤੇ ਮੁਕਤੀ ਦਾ ਭੰਡਾਰ ਖੁੱਲ੍ਹ ਜਾਂਦਾ। ਅੰਦਰ ਮਹਿਲ ਅਨੇਕ ਹੈ ਜੀਉ ਕਰੇ ਵਿਸਾਰਾ। ਮਹਾਰਾਜ ਜੀ ਕਹਿੰਦੇ ਅੰਦਰ ਤਾਂ ਅਨੇਕਾਂ ਹੀ ਮਹਿਲ ਹਨ, ਘਰ ਹਨ, ਜਿਹਦੇ ਵਿੱਚ ਆਤਮਾ ਰਹਿੰਦੀ ਹੈ, ਨਾਮ ਰੂਪੀ ਘਰ। ਹਿਰਦੇ ਦੇ ਵਿੱਚ ਮਨੁੱਖ ਦੇ ਅੰਦਰ ਹੀ ਮਹਾਰਾਜ ਜੀ ਕਹਿੰਦੇ ਅਨੇਕਾਂ ਨਾਮ ਰੂਪੀ ਖਜ਼ਾਨੇ ਹਨ, ਘਰ ਹਨ, ਜਿਹਦੇ ਵਿੱਚ ਆਤਮਾ ਵਸਦੀ ਹੈ। ਜੀਉ ਤੋਂ ਭਾਵ ਆਤਮਾ ਕਰੇ ਵਿਸਾਰਾ। ਮਹਾਰਾਜ ਜੀ ਕਹਿੰਦੇ ਉਸ ਘਰ ਦੇ ਵਿੱਚ ਉਹ ਵਸ ਜਾਂਦੀ ਹੈ। ਮਨ ਚਿੰਦਿਆ ਫਲ ਪਾਏ ਸੀ ਫਿਰ ਹੋਏ ਨਾ ਫੇਰਾ। ਮਹਾਰਾਜ ਜੀ ਕਹਿੰਦੇ ਮਨ ਜਿਵੇਂ ਦਾ ਫਲ ਚਾਹੁੰਦਾ ਫਿਰ ਪਾ ਲੈਂਦਾ। ਮਨ ਚਿੰਦਿਆ ਫਲ ਪਾਏ ਸੀ ਫਿਰ ਹੋਏ ਨਾ ਫੇਰਾ। ਮਹਾਰਾਜ ਜੀ ਕਹਿੰਦੇ ਹਿਰਦੇ ਦੇ ਵਿੱਚ ਜਦੋਂ ਪ੍ਰਾਪਤੀ ਹੋ ਜਾਂਦੀ ਹੈ ਫਿਰ ਮਨ ਜੋ ਚਾਹੁੰਦਾ ਉਹ ਪਾ ਲੈਂਦਾ ਹੈ। ਫਿਰ ਉਹਦੀ ਟਿਕਾਈ ਆ ਜਾਂਦੀ, ਉਹਨੂੰ ਉਹਦੀ ਭਟਕ ਨਾ ਆਉਂਦੀ, ਦੌੜ ਭੱਜ ਲਹਿ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਤੇ ਮਹਾਰਾਜ ਜੀ ਕਹਿੰਦੇ ਆਵਣ ਜਾਣ ਫਿਰ ਹੋਏ ਨਾ ਫੇਰਾ। ਆਵਣ ਜਾਣ ਜੰਮਣ ਮਰਨ ਟੁੱਟ ਜਾਂਦਾ, ਖਤਮ ਹੋ ਜਾਂਦਾ। ਪਰਖੀਆ ਵਥ ਸੰਭਾਲ ਲਈ ਗੁਰ ਸੋਝੀ ਹੋਈ। ਤੇ ਮਹਾਰਾਜ ਜੀ ਕਹਿੰਦੇ ਗੁਰੂ ਤੋਂ ਜਿਹੜੀ ਜਦੋਂ ਸੋਝੀ ਮਿਲ ਜਾਂਦੀ ਹੈ ਤੇ ਫਿਰ ਪਰਖ ਆ ਜਾਂਦੀ ਹੈ, ਸਮਝ ਆ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਫਿਰ ਮੱਤ ਆ ਜਾਂਦੀ ਹੈ। ਨਾਮ ਪਦਾਰਥ ਅਮੁੱਲ ਸਾ ਗੁਰਮੁਖ ਪਾਵੇ ਕੋਈ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਨਾਮ ਦਾ ਜਿਹੜਾ ਪਦਾਰਥ ਹੈ ਨਾ, ਅਮੁੱਲ ਹੈ। ਅਮੁੱਲ ਉਹ ਚੀਜ਼ ਹੁੰਦੀ ਹੈ ਜਿਹਦਾ ਕੋਈ ਮੁੱਲ ਨਾ, ਮੁੱਲ ਤੋਂ ਰਹਿਤ ਹੁੰਦੀ ਹੈ, ਜਿਹਦਾ ਕੋਈ ਮਾਇਆ ਦੇ ਕੇ ਮੁੱਲ ਨਾ ਪਾ ਸਕੇ। ਜਿਵੇਂ ਅਸੀਂ ਮਾਇਆ ਦੇ ਕੇ ਹਰ ਚੀਜ਼ ਖਰੀਦਣਾ ਚਾਹੁੰਦੇ ਹਾਂ ਨਾ, ਕਿ ਸਾਡੇ ਕੋਲ ਤਾਂ ਮਾਇਆ, ਅਸੀਂ ਸਭ ਕੁਝ ਖਰੀਦ ਲਾਂਗੇ, ਪਰ ਵੱਡਾ ਸ਼ਾਹੂਕਾਰ ਹੋਵੇ, ਭਾਵੇਂ ਧਨਾਢ ਹੋਵੇ, ਰਾਜਾ ਹੋਵੇ, ਬਾਦਸ਼ਾਹ ਹੋਵੇ, ਉਹ ਨਾਮ ਧਨ ਨਹੀਂ ਖਰੀਦ ਸਕਦਾ, ਉਹ ਬਾਣੀ ਨਹੀਂ ਖਰੀਦ ਸਕਦਾ। ਦੁਨੀਆ ਦੇ ਪਦਾਰਥ ਖਰੀਦ ਲਵੇਗਾ ਤੇ ਪਰ ਨਾਮ ਧਨ ਦੀ ਉਹ ਪ੍ਰਾਪਤੀ ਨਹੀਂ ਕਰ ਸਕਦਾ, ਕਿਉਂਕਿ ਨਾਮ ਪਦਾਰਥ ਮੋਲ ਹੈ। ਮਹਾਰਾਜ ਜੀ ਕਹਿੰਦੇ ਅਮੁੱਲ ਦਾਤ ਹੈ, ਮੁੱਲ ਤੋਂ ਰਹਿਤ ਹੈ। ਸਾ ਗੁਰਮੁਖ ਪਾਵੈ। ਮਹਾਰਾਜ ਜੀ ਕਹਿੰਦੇ ਗੁਰੂ ਤੋਂ ਪ੍ਰਾਪਤੀ ਕਰਕੇ ਇਹਨੂੰ ਪਾ ਸਕਦੇ ਹਾਂ। ਗੁਰਮੁਖ ਜਨ ਜਿਹੜੇ ਜਗਿਆਸੂ ਮਨੁੱਖ, ਮਹਾਰਾਜ ਜੀ ਕਹਿੰਦੇ ਗੁਰੂ ਦੀ ਮੱਤ ਲੈ ਲੈਂਦੇ ਹਨ, ਉਹ ਇਹਨੂੰ ਪਾ ਲੈਂਦੇ ਹਨ। ਬਾਹਰ ਭਾਲੈ ਸੋ ਕਿਆ ਲਹੈ, ਵਥ ਘਰੇ ਅੰਦਰ ਭਾਈ। ਦੇਖੋ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਦ੍ਰਿੜ ਕਰਾਉਂਦੇ ਹਨ ਨਾ। ਸ਼ੁਰੂ ਵਿੱਚ ਮਹਾਰਾਜ ਜੀ ਨੇ ਬਚਨ ਕੀਤਾ ਘਰੇ ਅੰਦਰ ਸਭ ਵਥ ਹੈ। ਇੱਥੇ ਵੀ ਮਹਾਰਾਜ ਜੀ ਕਹਿੰਦੇ ਘਰਦਾਰ ਛੋੜ, ਮਹਾਰਾਜ ਜੀ ਕਹਿੰਦੇ ਬਾਹਰ ਭਾਲੇ ਸੋ ਕਿਆ ਲਹੈ, ਵਥ ਘਰੇ ਅੰਦਰ ਭਾਈ। ਮਹਾਰਾਜ ਜੀ ਕਹਿੰਦੇ ਭਾਈ ਜਨੋ, ਹੇ ਗੁਰਮੁਖੋ, ਬਾਹਰ ਕੀ ਭਾਲਦੇ ਫਿਰਦੇ ਹੋ, ਲੱਭਦੇ ਫਿਰਦੇ ਹੋ? ਉਹ ਵਥ ਜਿਹੜੀ ਹੈ ਘਰ ਦੇ ਵਿੱਚ ਹੀ ਪਈ ਹੈ, ਉਹ ਵਸਤੂ ਘਰ ਵਿੱਚ ਹੈ। ਭਰਮੇ ਭੁੱਲਾ ਸਭ ਜੱਗ ਫਿਰੈ, ਮਨਮੁਖ ਪਤ ਗਵਾਈ। ਤੇ ਮਹਾਰਾਜ ਜੀ ਕਹਿੰਦੇ ਮਨਮੁਖ ਜਿਹੜਾ ਪਤ ਗਵਾ ਲੈਂਦਾ, ਕਿਉਂ? ਉਹ ਭਰਮ ਦੇ ਵਿੱਚ ਭੁੱਲ ਜਾਂਦਾ, ਉਹ ਭਰਮ ਮੋਹ ਦੇ ਵਿੱਚ ਫਸਿਆ ਹੋਇਆ ਇਹ ਭੁੱਲ ਜਾਂਦਾ ਹੈ। ਸਭ ਜੱਗ ਫਿਰੈ, ਉਹ ਜੱਗ ਦੇ ਵਿੱਚ, ਦੁਨੀਆ ਦੇ ਵਿੱਚ, ਸਿਟੀ ਵਿੱਚ ਫਿਰਦਾ ਹੈ, ਉਹ ਢੂੰਡਦਾ ਫਿਰਦਾ, ਲੱਭਦਾ ਫਿਰਦਾ ਹੈ ਕਿ ਸੁੱਖ ਮਿਲ ਜਾਣ, ਮੈਂ ਸੁਖੀ ਹੋ ਜਾਵਾਂ, ਪਰ ਕਿੱਥੋਂ ਸੁੱਖ ਮਿਲਣਾ? ਪਾਤਸ਼ਾਹ ਜੀ ਕਹਿੰਦੇ ਭਾਈ ਸੁੱਖ ਕਿੱਥੋਂ ਮਿਲਣਾ? ਭਰਮੇ ਭੁੱਲਾ ਸਭ ਜੱਗ ਫਿਰੈ, ਉਹ ਭਰਮ ਦੇ ਵਿੱਚ ਫਸਿਆ ਹੋਇਆ ਭੌਂਦਾ ਫਿਰਦਾ ਮਨਮੁਖ, ਉਹ ਪੱਤ ਗਵਾ ਲੈਂਦਾ, ਇੱਜ਼ਤ ਭਾਵ। ਮਹਾਰਾਜ ਜੀ ਕਹਿੰਦੇ ਲੋਕ ਪਰਲੋਕ ਵਿੱਚ ਇੱਜ਼ਤ ਗਵਾ ਕੇ ਚਲਾ ਜਾਂਦਾ ਹੈ। ਘਰ ਅੰਦਰ ਛੋਡੇ ਆਪਣਾ, ਪਰ ਘਰ ਝੂਠਾ ਜਾਈ। ਦੇਖੋ ਮਹਾਰਾਜ ਜੀ ਕਹਿੰਦੇ ਜਿਹੜਾ ਆਦਮੀ ਚੋਰ ਹੁੰਦਾ ਹੈ ਨਾ, ਉਹ ਆਪਣਾ ਘਰ ਛੱਡ ਕੇ ਦੂਜੇ ਘਰ ਵਿੱਚ ਜਾਂਦਾ ਹੈ। ਘਰ ਦਰ ਛੋਡੈ ਆਪਣਾ ਪਰ ਘਰ, ਪਰਾਏ ਘਰ। ਮਹਾਰਾਜ ਜੀ ਕਹਿੰਦੇ ਪਰਾਏ ਘਰ ਵਿੱਚ ਜਾਂਦਾ ਹੈ। ਜਿਹਦੇ ਮਨ ਦੇ ਵਿੱਚ ਚੋਰ ਹੁੰਦਾ ਹੈ ਨਾ ਮਨੁੱਖ, ਜਿਹੜਾ ਮਨ ਚੋਰ, ਮਨ ਚੋਰ ਹੁੰਦਾ ਜਿਹਦਾ, ਉਹ ਆਪਣਾ ਘਰ ਛੱਡ ਕੇ ਮਹਾਰਾਜ ਜੀ ਕਹਿੰਦੇ ਪਰਾਏ ਘਰ ਵਿੱਚ ਚਲਾ ਜਾਂਦਾ। ਕਾਹਦੇ ਵਾਸਤੇ? ਉਹ ਪਰਾਏ ਘਰ ਵਿੱਚ ਤੱਕਦਾ, ਪਰਾਏ ਘਰ ਵਿੱਚ ਵੇਖਦਾ ਮਾੜੀ ਨਿਗਾਹ ਦੇ ਨਾਲ। ਉਹਦਾ ਚੋਰ ਵਾਲਾ ਕੰਮ ਹੁੰਦਾ। ਜਿਵੇਂ ਮਹਾਰਾਜ ਜੀ ਕਹਿੰਦੇ ਚੋਰੈ ਵਾਂਗੂ ਪਕੜੀਐ ਬਿਨ ਨਾਵੇਂ ਚੋਟਾ ਖਾਹੀ। ਕਹਿੰਦੇ ਜਿਵੇਂ ਚੋਰ ਹੈ ਨਾ ਜਿਹੜਾ, ਉਹ ਫੜਿਆ ਜਾਂਦਾ ਇੱਕ ਦਿਨ, ਇੱਕ ਦਿਨ ਆਉਂਦਾ ਉਹ ਫੜਿਆ ਜਾਂਦਾ। ਚੋਰ ਦੀ ਆਦਤ ਹੁੰਦੀ ਆ ਦੂਜਿਆਂ ਦੇ ਘਰ ਵਿੱਚ ਜਾ ਕੇ ਚੋਰੀ ਕਰਨੀ, ਧਨ ਚੁਰਾ ਲੈਣਾ, ਵਸਤੂਆਂ ਲੈ ਜਾਣੀਆਂ। ਤੇ ਇੱਕ ਦਿਨ ਫੜਿਆ ਜਾਂਦਾ, ਇੱਕ ਸਮਾਂ ਆਉਂਦਾ ਉਹਨੂੰ ਫੜ ਲਿਆ ਜਾਂਦਾ। ਇਸੇ ਤਰ੍ਹਾਂ ਹੀ ਜਿਹੜਾ ਮਨ ਦਾ ਚੋਰ ਮਨੁੱਖ ਹੁੰਦਾ ਹੈ, ਝੂਠਾ ਹੁੰਦਾ, ਮਹਾਰਾਜ ਜੀ ਕਹਿੰਦੇ ਉਹ ਆਪਣਾ ਘਰ ਛੱਡ ਕੇ ਦੂਜਿਆਂ ਘਰਾਂ ਵੱਲ ਨਿਗਾਹ ਰੱਖਦਾ। ਉਹਦੀ ਮਹਾਰਾਜ ਜੀ ਕਹਿੰਦੇ ਸੁਰਤੀ ਐਸੀ ਹੁੰਦੀ ਹੈ, ਸੁਰਤੀ ਬਿਰਤੀ, ਮਨ ਐਸਾ ਹੁੰਦਾ, ਚੋਰ ਹੁੰਦਾ ਮਨ ਦੇ ਵਿੱਚ। ਉਹ ਦੂਜਿਆਂ ਨੂੰ ਵੇਖਦਾ ਕਿ ਕਦੋਂ ਕੋਈ ਬਹਾਨਾ ਬਣੇ ਤੇ ਦੂਜਿਆਂ ਤੇ ਕੋਈ ਇਲਜ਼ਾਮ ਲਾ ਦਿੱਤਾ ਜਾਵੇ। ਸੱਚੇ ਤੇ ਇਲਜ਼ਾਮ ਲਾ ਕੇ ਉਹ ਦੁਰਵਰਤੋਂ ਕਰਦਾ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਉਹ ਬਾਹਰ ਜਿਵੇਂ ਚੋਰ ਦੀ ਬਿਰਤੀ ਹੁੰਦੀ ਨਾ ਬਾਹਰ ਪੱਖੋਂ ਧਨ ਚੁਰਾਉਣ ਦੀ, ਇਸੇ ਤਰ੍ਹਾਂ ਹੀ ਉਹ ਚਤਰ ਆਦਮੀ ਜਿਹੜਾ ਹੈ ਉਹ ਚਤਰਾਈ ਦੇ ਨਾਲ ਚਾਹੁੰਦਾ ਕਿ ਮੈਂ ਸਭ ਕੁਛ ਪਾ ਲਵਾਂ, ਤੇ ਮਹਾਰਾਜ ਜੀ ਕਹਿੰਦੇ ਉਹ ਫੜਿਆ ਜਾਂਦਾ। ਜਿਸ ਤਰ੍ਹਾਂ ਇੱਕ ਦਿਨ ਚੋਰ ਫੜਿਆ ਜਾਂਦਾ, ਉਹਨੂੰ ਚੋਟਾਂ ਪੈਂਦੀਆਂ ਨੇ, ਬਿਨ ਨਾਵੇਂ ਚੋਟਾਂ ਖਾਹੀ। ਮਹਾਰਾਜ ਜੀ ਕਹਿੰਦੇ ਜਿਵੇਂ ਚੋਰ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਉਹਦਾ ਹਾਲ ਹੁੰਦਾ, ਉਹ ਨਾਮ ਤੋਂ ਬਿਨਾਂ ਚੋਟਾਂ ਖਾਂਦਾ। ਸ੍ਰਿਸ਼ਟੀ ਵਿੱਚ ਵੀ ਚੋਟਾਂ ਪੈਂਦੀਆਂ ਹਨ ਤੇ ਦਰਗਾਹ ਵਿੱਚ ਵੀ ਚੋਟਾਂ ਪੈਂਦੀਆਂ ਹਨ। ਜਿਨੀ ਘਰ ਜਾਤਾ ਆਪਣਾ ਸੇ ਸੁਖੀਏ ਭਾਈ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਘਰ ਨੂੰ ਜਾਣ ਲਿਆ ਜਾਤਾ, ਉਹ ਸੁਖੀ ਹਨ। ਮਹਾਰਾਜ ਜੀ ਕਹਿੰਦੇ ਦੂਜਿਆਂ ਦਾ ਛੱਡ ਕੇ ਨਾ ਜਿਹਨੇ ਆਪਣੇ ਆਪ ਨੂੰ ਪਛਾਣ ਲਿਆ, ਆਪਣੇ ਔਗਣਾਂ ਨੂੰ ਪਛਾਣ ਕੇ ਤੇ ਮਹਾਰਾਜ ਜੀ ਕਹਿੰਦੇ ਔਗਣਾਂ ਨੂੰ ਕੱਟਣ ਦੀ ਕੋਸ਼ਿਸ਼ ਕੀਤੀ, ਸ਼ੁਭ ਗੁਣ ਧਾਰਨ ਕੀਤੇ, ਤੇ ਮਹਾਰਾਜ ਜੀ ਕਹਿੰਦੇ ਉਹ ਸੁਖੀਏ ਭਾਈ। ਜਿਨੀ ਘਰ ਜਾਤਾ ਆਪਣਾ ਸੇ ਸੁਖੀਏ ਭਾਈ। ਜਿਹਨੇ ਇਸ ਚੀਜ਼ ਦੀ ਮਹਾਰਾਜ ਜੀ ਕਹਿੰਦੇ ਪਛਾਣ ਕਰ ਲਈ, ਉਹ ਸਦਾ ਵਾਸਤੇ ਭਾਈ ਸੁਖੀ ਹੋ ਜਾਂਦੇ ਹਨ। ਅੰਤਰ ਬ੍ਰਹਮ ਪਛਾਣਿਆ ਗੁਰ ਕੀ ਵਡਿਆਈ। ਇਹ ਮਹਾਰਾਜ ਜੀ ਦੇਖੋ ਜਵਾਬ ਦੇ ਰਹੇ ਨੇ, ਕਹਿੰਦੇ ਅੰਦਰ ਬ੍ਰਹਮ ਹੈ, ਉਹ ਬ੍ਰਹਮ ਦੀ ਜਿਹਨੇ ਪਛਾਣ ਕਰ ਲਈ, ਮਹਾਰਾਜ ਜੀ ਕਹਿੰਦੇ ਗੁਰੂ ਦੀਆਂ ਹੀ ਵਡਿਆਈਆਂ ਨੇ, ਗੁਰੂ ਕਿਰਪਾ ਕਰਦਾ ਹੈ, ਗੁਰੂ ਹੀ ਬਖਸ਼ਦਾ ਹੈ ਤੇ ਅੰਦਰ ਬ੍ਰਹਮ ਦੀ ਪਛਾਣ ਆਉਂਦੀ ਹੈ। ਆਪੇ ਦਾਤ ਆਪੇ ਦਾਨ ਕਰੇ ਕਿਸ ਆਖੀਏ ਆਪੇ ਦੇ ਬੁਝਾਈ। ਤੇ ਮਹਾਰਾਜ ਜੀ ਕਹਿੰਦੇ ਆਪ ਹੀ ਉਹ ਕਿਰਪਾ ਕਰਦਾ ਮਾਲਕ, ਆਪ ਹੀ ਦਾਤਾਂ ਬਖਸ਼ਦਾ ਹੈ। ਤੇ ਮਹਾਰਾਜ ਜੀ ਕਹਿੰਦੇ ਆਪੇ ਦੇ ਬੁਝਾਈ, ਆਪੇ ਹੀ ਸਭ ਕੁਛ ਬੁਝਾਉਣ ਵਾਲਾ ਹੈ। ਨਾਨਕ ਨਾਮ ਧਿਆਈਐ ਤੂੰ ਦਰ ਸੱਚੇ ਸੋਭਾ ਪਾਈ। ਤੇ ਮਹਾਰਾਜ ਜੀ ਅਖੀਰਲੀ ਪੰਕਤੀ ਵਿੱਚ ਬਚਨ ਕਰਦਾ, ਨਾਨਕ ਨਾਮ ਧਿਆਏ ਤੂੰ। ਕਹਿੰਦੇ ਹੇ ਨਾਨਕ, ਤੂੰ ਸੱਚੇ ਨਾਮ ਨੂੰ ਧਿਆਉਣਾ ਕਰ। ਕਿਉਂ? ਦਰ ਸੱਚੇ ਸੋਭਾ ਪਾਈ। ਮਹਾਰਾਜ ਜੀ ਕਹਿੰਦੇ ਉਹ ਸੱਚੇ ਦਰ ਤੇ ਤੈਨੂੰ ਸੋਭਾ ਮਿਲ ਜਾਵੇਗੀ। ਜਦੋਂ ਸੱਚੇ ਨਾਮ ਨੂੰ ਤੂੰ ਧਿਆਉਣਾ ਕਰੇਗਾ, ਉਸ ਦਰ ਘਰ ਦੇ ਵਿੱਚ ਤੇਰੀਆਂ ਵਡਿਆਈਆਂ ਹੋਣਗੀਆਂ, ਤੇਰੀ ਸੋਭਾ ਹੋਏਗੀ। ਇਸ ਕਰਕੇ ਨਾਨਕ ਸੱਚੇ ਨਾਮ ਨੂੰ ਧਿਆਉਣਾ ਕਰ। ਇਹ ਮਹਾਰਾਜ ਸਤਿਗੁਰੂ ਜੀ ਤੀਜੇ ਪਾਤਸ਼ਾਹ ਆਪਣੀ ਰਸਨਾ ਤੋਂ ਭਾਈ ਇਹ ਸ਼ਬਦ ਉਚਾਰਨ ਕਰਦੇ ਹੋਏ ਹਿਰਦੇ ਘਰ ਦੀ ਮਹਾਰਾਜ ਜੀ ਗੱਲ ਕਰਦੇ ਹਨ। ਉੱਥੇ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਕਹਿੰਦੇ ਭਾਈ ਤੂੰ ਬਾਹਰ ਕੀ ਢੂੰਡਦਾ ਹੈ, ਲੱਭਦਾ ਹੈ, ਤੇਰੇ ਹਿਰਦੇ ਘਰ ਵਿੱਚ ਖਜ਼ਾਨਾ ਪਿਆ ਹੈ। ਪ੍ਰਾਪਤੀ ਕਰਨ ਵਾਸਤੇ ਸੱਚੇ ਗੁਰੂ ਦਾ ਲੜ ਫੜਨਾ ਪੈਂਦਾ, ਸੱਚੇ ਨਾਮ ਦੇ ਰਾਹੀਂ, ਸੱਚੇ ਸ਼ਬਦ ਗੁਰੂ ਰਾਹੀਂ ਉਹਦੀ ਪ੍ਰਾਪਤੀ ਹੈ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਨੇਕਾਂ ਹੀ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।